MLA ਸਾਹਿਬ, ਤੁਸੀਂ ਕਦੀ ਆਪ ਟਰਾਈ ਕੀਤੀ ਹੈ ਫ਼ੀਮ? ਤੁਸੀਂ ਕਦੀ ਆਪ ਖਾਧੀ ਹੋਵੇ?
ਕਿਹੜਾ ਇਨਸਾਨ ਹੈ ਜਿਹਨੇ ਟੱਚ ਨਹੀਂ ਕੀਤੀ ਹੋਈ? ਹਰ ਇੱਕ ਨੇ ਕੀਤੀ ਹੋਈ ਹੈ, ਚਾਹੇ ਉਹਨੇ ਸਵਾਦ ਲੈ ਕੇ ਛੱਡਿਆ ਹੋਵੇ, ਚਾਹੇ ਉਹ ਰੈਗੂਲਰ ਖਾਂਦੇ ਹੋਣ। ਕਿਰਪਾ ਹੈ ਮਾਲਕ ਦੀ, ਡੋਡੇ ਖਾਈਦੇ ਨੇ, ਸਾਰਾ ਕੁਝ ਠੀਕ ਹੈ। ਕਿੰਨੀਆਂ ਮਾਵਾਂ ਦੇ ਪੁੱਤ ਜਿਹੜੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਇਕਲੌਤੇ ਪੁੱਤ, ਔਰ ਉਹ ਟੀਕੇ ਲਾ ਕੇ ਸੁੱਧ ਬੁੱਧ ਹੀ ਨਹੀਂ ਹੁੰਦੀ। ਪਰ ਅੱਜ ਤੱਕ ਮੈਨੂੰ ਕੋਈ ਇੱਕ ਬੰਦਾ ਦਿਖਾ ਦੇ ਕਿ ਕੋਈ ਭੁੱਕੀ ਅਫੀਮ ਖਾ ਕੇ ਮਰਿਆ ਹੋਵੇ। ਲੋਕ ਤਾਂ ਭੁੱਕੀ ਅਫੀਮ ਖਾ ਕੇ ਡਬਲ ਕੰਮ ਕਰਦੇ ਨੇ।
ਕੋਈ ਲੋਕੀ ਆ ਕੇ ਕਹਿੰਦੇ ਸੀ ਕਿ ਤੁਸੀਂ ਫ਼ੀਮ ਦਾ ਮੁੱਦਾ ਚੁੱਕੋ?
ਕਿ ਮੈਨੂੰ ਲੱਗ ਰਿਹਾ ਸੀਗਾ ਕਿ ਅੱਜ ਪਟਾਕਾ ਪਾਉਣਗੇ ਮੰਤਰੀ ਸਾਹਿਬ।
ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਇੱਕ ਵਾਰ ਫੇਰ ਤੋਂ ਫ਼ੀਮ ਦਾ ਮੁੱਦਾ ਚੁੱਕਿਆ ਗਿਆ। ਹਾਲਾਂਕਿ ਪਿਛਲੀ ਵਾਰ ਜਦੋਂ MLA Pathan Majra ਨੇ ਮੁੱਦਾ ਚੁੱਕਿਆ ਤਾਂ ਸਪੀਕਰ ਉਹਨਾਂ ਨੇ ਵੀ ਗੱਲ ਕਹੀ ਕਿ ਪਤਾ ਕਰਕੇ ਦੱਸਿਆ ਜਾਵੇ ਕਿ ਪੰਜਾਬ ਦੇ ਵਿੱਚ ਪਹਿਲਾਂ ਫ਼ੀਮ ਦੇ ਠੇਕੇ ਖੁੱਲੇ ਹੁੰਦੇ ਸੀ, ਉਹ ਬੰਦ ਕਿਉਂ ਹੋ ਗਏ। ਹਾਲਾਂਕਿ ਸਵਾਲ ਇਹ ਸੀ ਕਿ ਕੋਈ ਸਰਕਾਰ ਤਜਵੀਜ਼ ਰੱਖ ਰਹੀ ਹੈ ਖੇਤੀ ਕਰਨ ਦੇ ਲਈ, ਤਾਂ ਉਸ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਮੰਤਰੀ ਸਾਹਿਬ ਨੇ ਨਾ ਦੇ ਵਿੱਚ ਜਵਾਬ ਦਿੱਤਾ ਸੀ। ਤਾਂ ਅੱਜ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਉਹਨਾਂ ਨੇ ਦੁਬਾਰਾ ਤੋਂ ਮੁੱਦਾ ਚੁੱਕਿਆ ਔਰ ਕਿਹਾ ਮੰਤਰੀ ਉਹਨਾਂ ਨੂੰ ਕਿ ਕਿਸਾਨੀ ਬਚ ਜੂਗੀ ਇਸ ਦੇ ਨਾਲ, ਜੇ ਅਸੀਂ ਫੀਮ ਦੀ, ਜੇ ਅਸੀਂ ਡੋਡਿਆਂ ਦੀ, ਖਸਖਸ ਦੀ ਖੇਤੀ ਸ਼ੁਰੂ ਕਰ ਦੇਵਾਂਗੇ। ਸਾਡੇ ਨਾਲ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਹੋਣੀ ਮੌਜੂਦ ਨੇ। MLA ਸਾਹਿਬ, ਉਸ ਦਿਨ ਵੀ ਮੁੱਦਾ ਚੁੱਕਿਆ ਗਿਆ, ਅੱਜ ਕੀ ਲੋੜ ਪੈ ਗਈ ਦੁਬਾਰਾ ਫਿਰ ਇਸ ਮੁੱਦੇ ਨੂੰ ਚੇਤੇ ਕਰਵਾਉਣ ਦੇ ਲਈ ਔਰ ਮੰਤਰੀ ਸਾਹਿਬ ਤੱਕ ਇਹ ਆਵਾਜ਼ ਪਹੁੰਚਾਉਣ?
ਨਹੀਂ, ਦੇਖੋ, ਉਸ ਦਿਨ ਆਪਣੇ ਵਿਧਾਨ ਸਭਾ ਦੇ ਵਿੱਚ ਕਾਫੀ ਜਿਹੜਾ ਮਸਲਾ ਗੁੰਮਰਾਇਆ ਔਰ ਕਾਫੀ MLA ਵੀ ਜਿਹੜੇ ਇਸ ਦੇ ਹੱਕ ਦੇ ਵਿੱਚ ਆਏ, ਕਿਉਂਕਿ MLA ਲੋਕ ਜਿਸ ਮੈਂਬਰ ਨੂੰ ਚੁਣਦੇ ਨੇ ਤਾਂ ਉਹ ਇਹੀ ਆਸ ਰੱਖਦੇ ਨੇ ਕਿ ਸਾਡੀ ਇਹ ਗੱਲ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖ ਸਕੇ, ਉੱਥੇ ਕਾਨੂੰਨ ਬਣਦੇ ਨੇ ਸਾਡੇ ਭਲੇ ਦੇ ਲਈ, ਕੋਈ ਸਾਡੇ ਹੱਕਾਂ ਦੇ ਲਈ ਵੀ ਗੱਲ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਇੱਕ ਜ਼ਰੀਆ ਹੈਗਾ ਕਿ ਲੋਕਾਂ ਦੀ ਗੱਲ ਜਿਹੜਾ ਇੱਕ ਚੁਣਿਆ ਹੋਇਆ ਮੈਂਬਰ ਹੀ ਹੈ ਜਿਹੜਾ ਉਹ ਰੱਖ ਸਕਦਾ। ਸਾਡੇ ਕੋਲ ਲੋਕ ਆਉਂਦੇ ਨੇ, ਲੋਕ ਸਾਨੂੰ ਦੱਸਦੇ ਨੇ ਕਿ ਜੀ ਸਾਡੇ ਆਹ ਇਹ ਚੀਜ਼ਾਂ ਦੀ ਪ੍ਰੋਬਲਮ ਹੈਗੀ ਆ, ਤੁਸੀਂ ਬੋਲੋ ਵਿਧਾਨ ਸਭਾ ਦੇ ਵਿੱਚ, ਇਹਦਾ ਹੱਲ ਹੋਏਗਾ। ਘੱਗਰ ਦੇ ਬਾਰੇ ਬੋਲੋ ਜਾਂ ਨਹਿਰੀ ਪਾਣੀ ਜਿਹੜੇ ਸੁੱਕੇ ਪਏ ਸੀ ਉਹਨਾਂ ਦੇ ਬਾਰੇ ਬੋਲੋ। ਤਾਂ ਜਦੋਂ ਕੋਈ ਲੋਕਾਂ ਦੀ ਡਿਮਾਂਡ ਆਉਂਦੀ ਆ ਤਾਂ ਉਸ ਨੂੰ ਅਸੀਂ ਆਪਣੀ ਵਿਧਾਨ ਸਭਾ ਦੇ
ਫੀਮ ਦੀ ਡਿਮਾਂਡ ਆ ਰਹੀ ਹੈ ਤੁਹਾਡੇ ਕੋਲੇ? ਤੁਹਾਡੇ ਕੋਲ ਲੋਕੀ ਆ ਕੇ ਕਹਿੰਦੇ ਸੀ ਕਿ ਤੁਸੀਂ ਫ਼ੀਮ ਦਾ ਮੁੱਦਾ ਚੁੱਕੋ MLA ਸਾਹਿਬ, ਫ਼ੀਮ ਲਾਗੂ ਕਰਵਾ ਦਿਓ, ਲੀਗਲ ਕਰਵਾ ਦਿਓ?
ਦੇਖੋ ਜੀ, ਤੁਸੀਂ ਉਸ ਦਿਨ ਦੇਖਿਆ ਹੀ ਹੈ ਕਿ ਮੈਂਬਰਾਂ ਨੇ ਬੋਲਿਆ ਔਰ ਤੁਸੀਂ ਆਪਣੇ ਕੈਮਰੇ ਤੇ ਉਹਨੂੰ ਚਲਾਇਆ, ਆਪਣੇ ਪੇਜ ਤੋਂ ਚਲਾਇਆ, ਕਿੰਨੇ ਲੋਕਾਂ ਦੇ ਜਿਹੜੇ ਸੀਗੇ ਵਿਊ ਇਹ ਆਏ ਕਿ ਕੋਈ ਤਾਂ MLA ਉੱਠਿਆ ਕਿ ਜਿਹਨੇ ਸਾਡੇ ਲਈ ਸਵਾਲ ਕੀਤਾ। ਸੋ
ਅੰਦਰ ਦਬੀ ਆਵਾਜ਼ ਦੇ ਵਿੱਚ ਸਾਰੇ ਹਾਂ ਜੀ ਉਹ ਘਰ ਭਰ ਦਿੰਦੇ ਨੇ, ਖੁੱਲ ਕੇ ਕਿਉਂ ਨਹੀਂ ਇਸ ਮੁੱਦੇ ਦੇ ਉੱਤੇ ਚਰਚਾ ਹੁੰਦੀ?
ਦੇਖੋ, ਮੈਂ ਤਾਂ ਇਹੀ ਕਹੂੰਗਾ ਕਿ ਚਰਚਾ ਹੋਣੀ ਚਾਹੀਦੀ ਹੈ। ਅਸੀਂ ਤਾਂ ਬੇਬਾਕੀ ਦੇ ਨਾਲ ਗੱਲ ਕਰੀ ਹੈ ਜੀ, ਲੋਕਾਂ ਦੀ ਜਿਹੜੀ ਗੱਲ ਹੈ ਉਹ ਰੱਖੀ ਹੈ। ਅੱਜ ਜਿਹੜਾ ਮੇਰਾ ਰੱਖਣ ਦਾ ਸਵਾਲ ਇਹ ਸੀਗਾ ਕਿ ਸਾਡੇ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ ਬਹੁਤ ਹੀ ਇੱਕ ਅੱਛੇ ਇਨਸਾਨ ਨੇ, ਬਹੁਤ ਇੱਕ ਅੱਛੇ ਕਾਬਿਲ ਮੰਤਰੀ ਹੈਗੇ ਨੇ ਉਹ।
ਤਾਂ ਉਹ ਜਦੋਂ ਮੈਂ ਉਹਨਾਂ ਦੇ ਲੋਕਾਂ ਦੇ ਵਿਊ ਦੇਖ ਰਿਹਾ ਸੀਗਾ, ਲੋਕਾਂ ਦੇ ਕਮੈਂਟ ਦੇਖ ਰਿਹਾ ਸੀਗਾ, ਤਾਂ ਉਹ ਕਿਤੇ ਨਾ ਕਿਤੇ ਮੰਤਰੀ ਨੂੰ ਠੇਸ ਪਹੁੰਚਾ ਰਹੇ ਸੀਗੇ। ਮੈਂ ਉਹ ਇਸੇ ਕਰਕੇ ਅੱਜ ਜ਼ੀਰੋ ਆਵਰ ਦੇ ਵਿੱਚ ਬੋਲਿਆ ਕਿ ਮੰਤਰੀ ਸਾਹਿਬ ਨੂੰ ਨਾ ਦੇ ਵਿੱਚ ਜਿਹੜਾ ਜਵਾਬ ਨਹੀਂ ਸੀ ਦੇਣਾ ਚਾਹੀਦਾ, ਉਸ ਨੂੰ ਇਹਨਾਂ ਤੇ ਵਿਚਾਰ ਕਰਨ ਦਾ ਕਹਿਣਾ ਚਾਹੀਦਾ ਸੀਗਾ। ਮੈਂ ਉਸੇ ਲਈ ਅੱਜ ਬੋਲਿਆ ਕਿ ਅੱਜ ਮੰਤਰੀ ਸਾਹਿਬ ਕੁਝ ਬੋਲਣਗੇ, ਤਾਂ ਮੰਤਰੀ ਸਾਹਿਬ ਦੇ ਮਨ 'ਚ ਵੀ ਸੀਗਾ ਕਿ ਮੈਂ ਅੱਜ ਇਸ ਦੇ ਲਈ ਕੁਛ ਨਾ ਕੁਛ ਜ਼ਰੂਰ ਬੋਲਾਂ, ਪਰ ਉੱਥੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਜਿਹੜਾ ਉਹ ਟਾਈਮ ਨਹੀਂ ਦਿੱਤਾ ਗਿਆ, ਤਾਂ ਨਹੀਂ ਤਾਂ ਅੱਜ ਰਿਜ਼ਲਟ ਹੈ ਜਿਹੜਾ ਉਹ ਨਿਕਲਣਾ ਸੀਗਾ।
ਅੱਜ ਕੀ ਲੱਗਦਾ ਕਿ ਹਾਂ ਦੇ ਵਿੱਚ ਵੀ ਕੋਈ ਚੀਜ਼ ਨਿਕਲ ਕੇ ਆਣੀ ਸੀ? ਹਾਲਾਂਕਿ ਜਦੋਂ ਕੰਟੀਨ ਦੇ ਵਿੱਚ ਆਫ the record ਗੱਲ ਕਰ ਰਹੇ ਸੀ, ਤੁਹਾਨੂੰ ਕਹਿ ਰਹੇ ਸੀ ਕਿ ਮੈਨੂੰ ਮੌਕਾ ਨਹੀਂ ਮਿਲਿਆ, ਤਾਂ ਅੱਜ ਮੈਂ ਐਲਾਨ ਕਰ ਦੇਣਾ ਸੀ।
ਹਾਂ ਬਿਲਕੁਲ, ਅੱਜ ਉਹਨਾਂ ਦੇ ਮਨ 'ਚ ਕੁਝ ਹੈਗਾ ਸੀਗਾ, ਕਿਉਂ ਜਿਹੜੇ ਉਹ ਇਲਾਜੇ ਨਾਲ ਗੱਲ ਕਰ ਰਹੇ ਸੀਗੇ ਕਿ ਮੈਨੂੰ ਲੱਗ ਰਿਹਾ ਸੀਗਾ ਕਿ ਅੱਜ ਪਟਾਕਾ ਪਾਉਣਗੇ ਮੰਤਰੀ ਸਾਹਿਬ, ਉਹਨਾਂ ਨੂੰ ਹੈਗਾ ਸੀਗਾ ਕਿ ਲੋਕਾਂ ਦੇ ਹੱਕ ਦੇ ਵਿੱਚ ਗੱਲ ਕਰੀ ਜਾਵੇ। ਦੇਖੋ, ਨਸ਼ਾ ਹੈਗਾ, ਮੈਂ ਮੰਨਦਾ, ਪਰ ਅੱਜ ਤੱਕ ਮੈਨੂੰ ਕੋਈ ਇੱਕ ਬੰਦਾ ਦਿਖਾ ਦੇ ਕਿ ਕੋਈ ਭੁੱਕੀ ਅਫੀਮ ਖਾ ਕੇ ਮਰਿਆ ਹੋਵੇ, ਹਨਾ। ਜਿੰਨੇ ਵੀ ਸਿੰਥੈਟਿਕ ਨਸ਼ੇ ਹੈਗੇ ਨੇ, ਚਾਹੇ ਚਿੱਟਾ ਹੈਗਾ ਉਹ, ਚਾਹੇ ਗੋਲੀਆਂ ਹੈਗੀਆਂ ਨੇ, ਚਾਹੇ ਸਮੈਕ ਹੈਗੇ ਨੇ, ਕਿੰਨੀਆਂ ਮਾਵਾਂ ਦੇ ਪੁੱਤ ਜਿਹੜੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਇਕਲੌਤੇ ਪੁੱਤ, ਔਰ ਉਹ ਟੀਕੇ ਲਾ ਕੇ ਸੁੱਧ ਬੁੱਧ ਨਹੀਂ ਹੁੰਦੀ ਪਰਿਵਾਰਾਂ ਦੇ। ਕਈ ਵਾਰੀ ਤਾਂ ਐਦਾਂ ਹੋ ਗਿਆ ਕਿ ਸਿੰਥੈਟਿਕ ਨਸ਼ਾ ਲੈ ਕੇ ਉਹਨਾਂ ਨੂੰ ਟੀਕੇ ਸਿੰਜ ਲਾ ਕੇ ਉਹਨਾਂ ਨੇ ਮਾਂ ਭੈਣ ਪਰਿਵਾਰ ਵੀ ਮਾਰੇ ਨੇ।
ਪਰ ਇਹ ਵੀ ਐਗਜ਼ਾਮਪਲ ਦਿੱਤੀ ਜਾਂਦੀ, ਕਹਿੰਦੇ ਇੱਕ ਨਸ਼ੇ ਨੂੰ ਖਤਮ ਕਰਨ ਦੇ ਲਈ ਦੂਜਾ ਨਸ਼ਾ ਫਿਰ ਕਿਉਂ ਸ਼ੁਰੂ ਕਰਵਾਈਏ?
ਨਹੀਂ, ਮੈਂ ਉਹੀ ਗੱਲ ਨਾਲ ਐਗਰੀ ਹਾਂ ਕਿ ਜਿੱਥੇ ਦੂਸਰਾ ਨਸ਼ਾ ਹੈ, ਕਈ ਮਾਵਾਂ ਦੇ ਪੁੱਤ ਮਰ ਗਏ ਭੁੱਕੀ ਅਫੀਮ ਦੇ ਨਾਲ। ਮੈਨੂੰ ਕੋਈ ਇੱਕ ਸਿੰਗਲ ਬੰਦਾ ਦਿਖਾ ਦਿਓ ਕਿ ਜਿਹੜਾ ਮਰਿਆ ਹੋਵੇ। ਲੋਕ ਤਾਂ ਭੁੱਕੀ ਅਫੀਮ ਖਾ ਕੇ ਡਬਲ ਕੰਮ ਕਰਦੇ ਨੇ। ਅਫੀਮ ਭੁੱਕੀ ਖਾ ਕੇ ਸਾਰਿਆਂ ਨੂੰ ਪਤਾ ਹੁੰਦਾ ਕਿ ਮੈਂ ਅੱਜ ਆਪਣੇ ਪਰਿਵਾਰ ਦੇ ਲਈ ਕੀ ਕੁਝ ਕਰਨਾ ਹੈ, ਔਰ ਸਿੰਥੈਟਿਕ ਨਸ਼ਾ ਖਾ ਕੇ ਇੱਕੋ ਹੀ ਹੁੰਦਾ ਹੈ।
ਬਹੁਤੇ ਲੋਕ ਤਾਂ ਇਹ ਵੀ ਕਹਿੰਦੇ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਫੀਮ ਤੇ ਭੁੱਕੀ ਖਾ ਕੇ ਡਬਲ ਕੰਮ ਕਰਦੇ ਨੇ, ਬਹੁਤੇ ਸਿਆਸਤਦਾਨਾਂ ਦੇ ਉੱਤੇ ਵੀ ਸਵਾਲ ਇਹੀ ਖੜੇ ਹੁੰਦੇ ਨੇ ਕਿ ਜਿਹੜੀ ਗਰਜਵੀਂ ਆਵਾਜ਼ ਦੇ ਵਿੱਚ ਭਾਸ਼ਣ ਦਿੱਤੇ ਜਾ ਰਹੇ ਨੇ, ਇਹ ਕਹਿੰਦੇ ਕਿ ਗੋਲੀ ਅੰਦਰ ਗਈ ਹੋਈ ਹੈ ਫੇਰ ਹੀ ਆਵਾਜ਼ ਆ ਰਹੀ।
ਨਹੀਂ, ਚਲੋ ਉਹ ਲੋਕਾਂ ਦੀ ਆਪਣੀ ਹੈਗੀ ਹੈ ਕਿ ਉਹ ਕੀ ਕਰਦੇ ਨੇ, ਪਰ ਅਸੀਂ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਇੱਥੇ ਬੁਲੰਦ ਕੀਤੀ।
MLA ਸਾਹਿਬ, ਤੁਸੀਂ ਕਦੀ ਆਪ ਟਰਾਈ ਕੀਤੀ ਹੈ ਫੀਮ? ਜੇ ਗੱਲ ਕਰੀਏ, ਤੁਸੀਂ ਕਦੀ ਆਪ ਖਾਧੀ ਹੋਵੇ ਜਾਂ ਤੁਹਾਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਸ ਦੇ ਨਾਲ ਕੁਝ ਅਸਰ ਨਹੀਂ ਹੁੰਦਾ, ਕਦੀ ਤੁਸੀਂ ਆਪ ਟਰਾਈ ਕੀਤੀ ਹੈ?
ਝੂਠ ਬੋਲਣ ਨੂੰ ਜੋ ਮਰਜ਼ੀ ਬੋਲ ਜੇ, ਕਿਹੜਾ ਇਨਸਾਨ ਹੈ ਜਿਹਨੇ ਟੱਚ ਨਹੀਂ ਕੀਤੀ ਹੋਈ? ਹਰ ਇੱਕ ਨੇ ਕੀਤੀ ਹੋਈ ਹੈ, ਚਾਹੇ ਉਹਨੇ ਸਵਾਦ ਲੈ ਕੇ ਛੱਡਿਆ ਹੋਵੇ, ਚਾਹੇ ਉਹ ਰੈਗੂਲਰ ਖਾਂਦੇ ਹੋਣ। ਐਸੇ ਬਹੁਤ ਨੇ ਜਿਹੜੇ ਖਾਂਦੇ ਵੀ ਨੇ, ਜਿਹੜੇ ਨਹੀਂ ਵੀ ਖਾਂਦੇ ਹੈਗੇ।
ਜੇ ਬੰਦਾ ਰੋਜ਼ ਵੀ ਖਾਵੇ, ਤੁਹਾਨੂੰ ਲੱਗਦਾ ਕਿ ਕੋਈ ਨੁਕਸਾਨ ਨਹੀਂ ਹੈ ਇਹਦਾ?
ਨਹੀਂ, ਦੁਨੀਆ ਖਾਂਦੀ ਹੈ, ਕੋਈ ਇੱਕ ਬੰਦਾ ਵੀ ਦਿਖਾ ਦੇ ਜਿਹੜਾ ਕਹੇ ਕਿ ਮੈਂ ਫੀਮ ਭੁੱਕੀ ਦੇ ਨਾਲ ਮਰਿਆ ਹੋਇਆ। ਇੱਕ ਬੰਦਾ ਦਿਖਾ ਦੇ ਕੋਈ। ਪਿੰਡਾਂ ਦੇ ਆਉਂਦੇ ਨੇ ਲੋਕ, ਸਾਰੇ ਗੱਲਾਂ ਕਰਦੇ ਨੇ, ਉਹ ਕਹਿੰਦੇ ਜੀ ਮਤਲਬ ਕਿਰਪਾ ਹੈ ਮਾਲਕ ਦੀ, ਡੋਡੇ ਖਾਈਦੇ ਨੇ, ਸਾਰਾ ਕੁਝ ਠੀਕ ਹੈ, ਔਰ ਸਰੂਰ ਚ ਹੁੰਦੇ ਨੇ, ਗੱਲਾਂ ਕਰਦੇ।
ਤੁਹਾਡੇ ਕੋਲ ਵੀ ਲੋਕ ਆਉਂਦੇ ਨੇ ਨਾਲ, ਉਹਨਾਂ ਦੇ ਕੋਲ ਹੁੰਦੀ ਹੈ ਫੀਮ। ਹਾਲਾਂਕਿ ਇਸ ਦੇ ਉੱਤੇ ਵੀ ਬੜੇ ਸਵਾਲ ਹੁੰਦੇ ਨੇ, ਕਹਿੰਦੇ ਕਿ ਜਿਸ ਤਰੀਕੇ ਨਾਲ ਪੰਜਾਬ 'ਚ 12,000 ਪਿੰਡ ਨੇ, ਜਿੰਨੇ ਲੋਕਾਂ ਦੀ ਸਪਲਾਈ ਡਿਮਾਂਡ ਹੈ ਉਨੀ ਸਪਲਾਈ ਵੀ ਨਹੀਂ ਹੁੰਦੀ। ਹੁਣ ਤਾਂ ਫੀਮ ਦੇ ਵਿੱਚ ਵੀ ਮਿਲਾਵਟਾਂ ਸ਼ੁਰੂ ਹੋ ਗਈਆਂ, ਫੀਮ ਦੇ ਵਿੱਚ ਵੀ ਸਿੰਥੈਟਿਕ ਜਿਹੜਾ ਫੀਮ ਹੈ ਉਹ ਆ ਚੁੱਕੀ ਹੈ।
ਨਹੀਂ, ਉਹ ਮੈਂ ਤੁਹਾਡੀ ਗੱਲ ਨਾਲ ਬਿਲਕੁਲ, ਜਦੋਂ ਇਸ ਤੇ ਪਾਬੰਦੀ ਹੈ ਤਾਂ ਜਿਹੜੇ ਲੋਕ ਇਹ ਧੰਦਾ ਕਰਦੇ ਨੇ ਉਹ ਫਿਰ ਕੁਛ ਨਾ ਕੁਛ ਤਾਂ ਜ਼ਰੂਰ ਕਰਦੇ ਨੇ ਨਾ।
ਨਾਲ ਦੇ ਕਦੀ ਸਾਥੀਆਂ ਨੂੰ ਵੀ ਪੁੱਛਿਆ, ਉਹ ਵੀ ਸਾਰੇ ਸਹਿਮਤੀ ਜਤਾਉਂਦੇ ਨੇ? ਕਿਉਂਕਿ ਤੁਹਾਡੇ ਤਾਂ ਚਲੋ ਸਾਥੀ ਨੇ ਮੁੱਦਾ ਚੁੱਕਿਆ ਸੀ ਪਠਾਨ ਮਾਜਰਾ ਉਹਨਾਂ ਨੇ, ਤਾਂ ਸਾਰੇ ਸਾਥੀ ਸਹਿਮਤ ਨੇ ਕਿ ਹਾਂ, ਇਹ ਫ਼ੀਮ ਜਿਹੜੀ ਹੈ ਉਹ ਲਾਗੂ ਹੋਣੀ ਚਾਹੀਦੀ ਹੈ? ਔਰ ਸਾਰੇ ਕੀ ਸਾਰਿਆਂ ਨੇ ਤੁਹਾਨੂੰ ਲੱਗਦਾ ਟਰਾਈ ਕੀਤੀ ਹੋਣੀ?
ਨਹੀਂ, ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿ ਰਿਹਾ ਵਾਰ-ਵਾਰ ਕਿ ਲੋਕਾਂ ਦੀ ਗੱਲ ਅਸੀਂ ਵਿਧਾਨ ਸਭਾ ਦੇ ਵਿੱਚ ਰੱਖੀ ਹੈ। ਲੋਕ ਚਾਹੁੰਦੇ ਨੇ ਕਿ ਪੋਸਤ ਦੀ ਖੇਤੀ ਹੋਵੇ, ਸਾਡਾ ਜਿਹੜਾ ਜਵਾਨ ਉਹ ਬਚ ਸਕਦਾ।
ਧੰਨਵਾਦ MLA ਸਾਹਿਬ। ਤਾਂ MLA Kulwant Singh ਬਾਜ਼ੀਗਰ ਹੋਣੀ ਇਹ ਗੱਲ ਕਹਿ ਰਹੇ ਨੇ ਕਿ ਇਹ ਖੇਤੀ ਜਿਹੜੀ ਹੈ ਉਹ ਅਸੀਂ ਲੋਕਾਂ ਦੇ ਮੰਗਾਂ ਦੇ ਵਾਸਤੇ ਹੀ ਗੱਲ ਕਰ ਰਹੇ ਹਾਂ ਕਿ ਲੋਕ ਚਾਹੁੰਦੇ ਨੇ, ਲੋਕ ਕਹਿੰਦੇ ਨੇ ਕਿ ਇਸ ਦੇ ਨਾਲ ਪੰਜਾਬ ਬਚ ਸਕਦਾ, ਕਿਸਾਨੀ ਬਚ ਸਕਦੀ ਹੈ, ਔਰ ਕਹਿੰਦੇ ਕਿ ਭੁੱਕੀ ਔਰ ਫੀਮ ਖਾਣ ਵਾਲਾ ਬੰਦਾ ਕਦੀ ਵੀ ਕੋਈ ਗਲਤ ਕੰਮ ਨਹੀਂ ਕਰੂਗਾ, ਸਗੋਂ ਉਹ ਦੁੱਗਣੀ ਸ਼ਕਤੀ ਨਾਲ ਕੰਮ ਕਰੇਗਾ। ਔਰ ਇਹ ਜਿਹੇ ਜੇ ਅਸੀਂ ਨਸ਼ੇ ਨੂੰ ਖਤਮ ਕਰਨਾ ਹੈ, ਜੇ ਅਸੀਂ ਡਰੱਗਸ ਨੂੰ ਖਤਮ ਕਰਨਾ ਹੈ, ਹੀਰੋਇਨ ਚਿੱਟੇ ਨੂੰ ਖਤਮ ਕਰਨਾ, ਤਾਂ ਅਸੀਂ ਫੀਮ ਦੀ ਖੇਤੀ ਜ਼ਰੂਰ ਸਾਨੂੰ ਕਰਾਉਣੀ ਚਾਹੀਦੀ ਹੈ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.